ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਗੁਰੂ ਸਾਹਿਬ ਦੀ ਬਖਸ਼ਿਸ਼ ਫਤਿਹ ਦੁਹਰਾਓ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਅੱਜ ਕੁੱਲ ਜਹਾਨ ਦੇ ਅੰਦਰ ਹੋ ਰਹੀ ਹੈ। ਇਸ ਜਹਾਨ ਦਾ ਕਣ ਕਣ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿ ਰਿਹਾ ਏ ਕਿ ਹੇ ਖੰਡੇ ਵਾਲੇ ਬਾਪੂ, ਹੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀਓ, ਤੁਹਾਡੇ ਵਰਗਾ ਕੋਈ ਹੋਰ ਨਹੀਂ। ਤੇ ਸਾਧ ਸੰਗਤ, ਇਹ ਜਿਹੜੀ ਵਡਿਆਈ ਕੁੱਲ ਬ੍ਰਹਿਮੰਡ ਦੇ ਵਿੱਚ ਹੋ ਰਹੀ ਹੈ ਬਾਬਾ ਦੀਪ ਸਿੰਘ ਜੀ ਦੀ, ਇਹ ਕਿਉਂ ਹੋ ਰਹੀ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਸੇਵਾ ਦੇ ਵਿੱਚ ਬਾਬਾ ਦੀਪ ਸਿੰਘ ਜੀ ਰਹੇ, ਜਵਾਨੀ ਦੀ ਅਵਸਥਾ ਮਾਤਾ ਪਿਤਾ ਦੇ ਨਾਲ ਬਾਬਾ ਦੀਪ ਸਿੰਘ ਜੀ ਜਾਂਦੇ ਨੇ ਸ਼੍ਰੀ ਅਨੰਦਪੁਰ ਸਾਹਿਬ, ਕਿਉਂਕਿ ਇਹਨਾਂ ਦੇ ਮਾਤਾ ਪਿਤਾ ਸੀ ਜਿਹੜੇ ਮਾਤਾ ਜਿਉਣੀ ਤੇ ਪਿਤਾ ਭਗਤਾ ਜੀ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸੇਵਕ ਸੀ। ਦਰਸ਼ਨਾਂ ਦਾ ਚਾਅ ਮਨ ਦੇ ਅੰਦਰ ਉੱਠਿਆ। ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਦੀਪਾ ਸੀ, ਇਹ ਵੀ ਨਾਲ ਚੱਲਦੇ ਨੇ ਮਾਤਾ ਪਿਤਾ ਦੇ ਤੇ ਅਨੰਦਪੁਰ ਸਾਹਿਬ ਆ ਜਾਂਦੇ ਨੇ। ਇੱਥੇ ਆ ਕੇ ਭਾਈ ਦੀਪੇ ਨੇ ਜਦੋਂ ਦੇਖਿਆ ਅਨੰਦਪੁਰ ਸਾਹਿਬ 'ਚ ਰੌਣਕਾਂ ਲੱਗੀਆਂ ਨੇ, ਜਗ੍ਹਾ ਜਗ੍ਹਾ ਜਿਹੜੇ ਸਿੰਘ ਨੇ, ਕਿਤੇ ਦੇਗਾਂ ਚੜ੍ਹੀਆਂ ਨੇ, ਕਿਤੇ ਤੇਗਾਂ ਚੱਲ ਰਹੀਆਂ ਨੇ, ਕਿਤੇ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ। ਬੜਾ ਮਨ ਖਿੱਚਿਆ ਗਿਆ, ਮਨ ਦੇ ਅੰਦਰ ਬੜਾ ਚਾਅ ਉੱਠਿਆ, ਬੜਾ ਵਧੀਆ ਮਹਿਸੂਸ ਕੀਤਾ ਉੱਥੇ ਜਾ ਕੇ। ਤੇ ਸਾਧ ਸੰਗਤ, ਹੁਣ ਉਹ ਘੜੀ ਆ ਗਈ ਜਦੋਂ ਦੀਦ ਕੀਤੀ ਦਸ਼ਮੇਸ਼ ਪਿਤਾ ਦੀ ਬਾਬਾ ਦੀਪ ਸਿੰਘ ਜੀਆਂ ਨੇ। ਜਦੋਂ ਦਰਸ਼ਨ ਕੀਤੇ, ਮਨ ਗਦਗਦ ਹੋ ਉੱਠਿਆ। ਬਾਬਾ ਦੀਪ ਸਿੰਘ ਜੀ ਐਦਾਂ ਦਾ ਨਜ਼ਾਰਾ ਕਦੀ ਤੱਕਿਆ ਨਹੀਂ, ਐਵੇਂ ਲੱਗੇ ਜਿਵੇਂ ਕੋਈ ਇਲਾਹੀ ਨੂਰ ਤੱਕ ਲਿਆ। ਉਸੇ ਸਮੇਂ ਉਹ ਮੁਹੱਬਤ ਪੈ ਗਈ, ਉਹ ਮੁਹੱਬਤ ਪੈ ਗਈ ਜਿਹੜੀ ਫਿਰ ਅੰਤਲੇ ਸਵਾਸ ਤੱਕ ਨਾ ਲੱਥੀ। ਸਾਧ ਸੰਗਤ, ਇਹ ਹੁੰਦੀ ਹੈ ਪ੍ਰੀਤੀ। ਦਰਸ਼ਨ ਕਰਦਿਆਂ ਹੀ ਇੰਨੀ ਪ੍ਰੀਤੀ ਪੈ ਗਈ। ਕਾਫੀ ਸਮਾਂ ਉੱਥੇ ਰਹੇ ਤੇ ਫਿਰ ਜਦੋਂ ਦੇਖਿਆ ਕਿ ਸਾਰਿਆਂ ਨੇ ਗਾਤਰੇ ਪਾਏ ਨੇ ਤੇ ਮੈਂ ਵੀ ਪਾਉਣਾ ਆ, ਮਨ 'ਚ ਚਾਅ ਉੱਠਿਆ ਕਿ ਅੰਮ੍ਰਿਤ ਛਕਣਾ ਹੈ। ਤੇ ਮਾਤਾ ਪਿਤਾ ਦੇ ਸਮੇਤ ਬਾਬਾ ਦੀਪ ਸਿੰਘ ਜੀ ਨੇ ਫਿਰ ਅੰਮ੍ਰਿਤ ਛਕਿਆ ਅਨੰਦਪੁਰ ਸਾਹਿਬ ਵਿਖੇ ਹੀ।
ਉੱਥੇ ਰਹਿ ਕੇ ਸੇਵਾ ਕਰਦੇ ਨੇ। ਸਮਾਂ ਹੋ ਗਿਆ ਆ, ਮਾਤਾ ਪਿਤਾ ਕਹਿੰਦੇ ਨੇ ਭਾਈ ਦੀਪੇ ਨੂੰ ਕਿ ਹੁਣ ਘਰ ਚੱਲੀਏ, ਬਹੁਤ ਸਮਾਂ ਹੋ ਗਿਆ ਹੈ। ਭਾਈ ਦੀਪਾ ਕਹਿੰਦਾ ਕਿ ਮੈਂ ਨਹੀਂ ਜਾਣਾ, ਮੇਰਾ ਇੱਥੇ ਬੜਾ ਮਨ ਲੱਗਾ ਏ, ਮੈਂ ਗੁਰੂ ਸਾਹਿਬ ਨੂੰ ਛੱਡ ਕੇ ਨਹੀਂ ਜਾਣਾ, ਮੈਂ ਗੁਰੂ ਸਾਹਿਬ ਤੋਂ ਬਿਨਾਂ ਨਹੀਂ ਰਹਿ ਸਕਦਾ, ਤੁਸੀਂ ਜਾਓ, ਮੈਂ ਇੱਥੇ ਹੀ ਰਹਿ ਕੇ ਸੇਵਾ ਕਰਨੀ ਹੈ ਦਸ਼ਮੇਸ਼ ਪਿਤਾ ਦੀ। ਤੇ ਸਾਧ ਸੰਗਤ, ਮਾਤਾ ਪਿਤਾ ਸਮਝਾਉਂਦੇ ਨੇ, ਪੁੱਤ ਅੰਮ੍ਰਿਤ ਛਕ ਲਿਆ ਆ, ਅੰਮ੍ਰਿਤ ਛਕਣ ਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਘਰ ਬਾਰ ਛੱਡ ਦੋ, ਘਰ ਦੇ ਕੰਮਕਾਰ ਵੀ ਕਰਨੇ ਨੇ। ਇਹ ਗੱਲ ਚੱਲ ਰਹੀ ਹੁੰਦੀ ਹੈ। ਤੇ ਸਾਧ ਸੰਗਤ, ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਜਿਹੜੇ ਨੇ ਸਿੰਘਾਂ ਨੂੰ, ਸਾਰੀ ਸੰਗਤ ਨੂੰ ਦਰਸ਼ਨ ਦਿੰਦੇ ਨੇ। ਤੇ ਜਦੋਂ ਇਹ ਗੱਲਬਾਤ ਕਰ ਰਹੇ ਹੁੰਦੇ ਨੇ, ਮਾਤਾ ਪਿਤਾ ਭਾਈ ਦੀਪ ਸਿੰਘ ਜੀ ਨੂੰ, ਬਾਬਾ ਦੀਪ ਸਿੰਘ ਜੀ ਨੂੰ ਸਮਝਾ ਰਹੇ ਹੁੰਦੇ ਨੇ ਕਿ ਘਰ ਚੱਲੀਏ, ਉਧਰੋਂ ਦਸ਼ਮੇਸ਼ ਪਿਤਾ ਲੰਘ ਰਹੇ ਹੁੰਦੇ ਨੇ। ਉਹਨਾਂ ਦੀ ਨਜ਼ਰ ਪੈ ਜਾਂਦੀ ਹੈ ਇਹਨਾਂ ਤੇ। ਕੋਲ ਆ ਕੇ ਪੁੱਛਦੇ ਨੇ, ਭਾਈ ਕੀ ਗੱਲਬਾਤ ਹੋ ਰਹੀ ਹੈ, ਕੀ ਹੋਇਆ? ਤੇ ਇਹਨਾਂ ਦੇ ਮਾਤਾ ਪਿਤਾ, ਭਾਈ ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਗੁਰੂ ਸਾਹਿਬ ਨੂੰ ਕਹਿੰਦੇ ਨੇ, ਗੁਰੂ ਸਾਹਿਬ ਤੁਸੀਂ ਸਮਝਾ ਲਓ, ਅਸੀਂ ਇਹਨੂੰ ਕਹਿ ਰਹੇ ਹਾਂ ਕਿ ਅੰਮ੍ਰਿਤ ਛਕਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਘਰ ਬਾਰ ਤਿਆਗ ਕਰ ਦਿਓ। ਤੇ ਸਾਧ ਸੰਗਤ, ਉਦੋਂ ਫਿਰ ਜਿਹੜੀ ਵਡਿਆਈ ਬਾਬਾ ਦੀਪ ਸਿੰਘ ਜੀ ਦੀ ਦਸ਼ਮੇਸ਼ ਪਿਤਾ ਨੇ ਕੀਤੀ ਨਾ, ਉਹੀ ਵਡਿਆਈ ਅੱਜ ਕੁੱਲ ਬ੍ਰਹਿਮੰਡ ਕਰ ਰਿਹਾ ਹੈ। ਕਿਉਂਕਿ ਸਾਧ ਸੰਗਤ ਜੀ, ਇਹ ਬਖਸ਼ਿਸ਼ਾਂ ਜਿਹੜੀਆਂ ਨੇ, ਇਹ ਥਾਪੜਾ ਜਿਹੜਾ ਬਾਬਾ ਦੀਪ ਸਿੰਘ ਜੀ ਨੂੰ ਦਸ਼ਮੇਸ਼ ਪਿਤਾ ਤੋਂ ਮਿਲਿਆ ਨਾ, ਉਹੀ ਬਰਕਤਾਂ ਅੱਜ ਤੱਕ ਚੱਲਦੀਆਂ ਆ ਰਹੀਆਂ ਨੇ, ਉਹੀ ਬਖਸ਼ਿਸ਼ਾਂ ਅੱਜ ਤੱਕ ਚੱਲ ਰਹੀਆਂ ਨੇ। ਦਸ਼ਮੇਸ਼ ਪਿਤਾ ਕਹਿੰਦੇ, ਜੇ ਨਹੀਂ ਜਾਂਦਾ ਨਾ ਭਾਈ ਦੀਪਾ, ਤੇ ਫਿਰ ਇਹਨੂੰ ਇੱਥੇ ਰਹਿਣ ਦਿਓ, ਸਮਾਂ ਆਏਗਾ, ਇਹਦਾ ਨਾਮ ਹੈ ਦੀਪ ਸਿੰਘ, ਸਮਾਂ ਆਏਗਾ, ਇਹ ਜਿਹੜਾ ਦੀਪ ਹੈ ਨਾ, ਹਜ਼ਾਰਾਂ ਲੱਖਾਂ ਬੁਝੇ ਹੋਏ ਦੀਪਾਂ ਨੂੰ ਇਹ ਜਗਾਏਗਾ, ਇਹ ਰੋਸ਼ਨ ਕਰੇਗਾ। ਤੇ ਸਾਧ ਸੰਗਤ, ਹੁਣ ਅਸੀਂ ਅੱਜ ਜੇ ਝਾਤੀ ਮਾਰ ਕੇ ਦੇਖਦੇ ਹਾਂ, ਕੁੱਲ ਜਹਾਨ ਦੇ ਅੰਦਰ ਹੈ ਕੋਈ ਐਸਾ ਸਥਾਨ, ਹੈ ਕੋਈ ਐਸੀ ਰੂਹ ਜਿਹੜੀ ਅੱਜ ਵੀ ਸੰਗਤ ਦਾ ਭਲਾ ਕਰ ਰਹੀ ਹੋਵੇ? ਐਸੇ ਕੋਈ ਬਾਬਾ ਜੀ ਦੇ ਦਰ ਤੇ ਆਉਂਦਾ ਹੈ, ਬਾਬਾ ਜੀ ਉਹਦੀਆਂ ਝੋਲੀਆਂ ਭਰ ਕੇ ਤੋਰਦੇ ਨੇ। ਹਜ਼ਾਰਾਂ ਰੋਗੀ ਨੇ ਜਿਨ੍ਹਾਂ ਦੇ ਘਰ ਕਲੇਸ਼ ਹੈ, ਹਜ਼ਾਰਾਂ ਰੋਗੀ ਨੇ ਜਿਨ੍ਹਾਂ ਦੇ ਘਰ ਕੋਈ ਬਾਣੀ ਨਹੀਂ ਹੈ, ਪਰ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜ ਕੇ ਉਹਨਾਂ ਦੇ ਘਰ ਬਾਣੀ ਆ ਜਾਂਦੀ ਹੈ। ਹਜ਼ਾਰਾਂ ਨਸ਼ਾ ਕਰਨ ਵਾਲੇ ਨੇ, ਨਸ਼ਾ ਨਿਕਲ ਜਾਂਦਾ ਆ, ਸੁਖਮਨੀ ਸਾਹਿਬ ਦੇ ਪਹਿਰੇ ਲੱਗ ਜਾਂਦੇ ਨੇ, ਜਪਜੀ ਸਾਹਿਬ ਦੇ ਪਹਿਰੇ ਲੱਗ ਜਾਂਦੇ ਨੇ। ਸੋ ਸਾਧ ਸੰਗਤ, ਐਦਾਂ ਸ਼ਹੀਦ ਸਿੰਘ ਜਿਹੜੇ ਨੇ ਬਾਬਾ ਦੀਪ ਸਿੰਘ ਜੀ, ਐਦਾਂ ਵਰਤ ਰਹੇ ਨੇ ਅੱਜ ਵੀ। ਫਿਰ ਸਮਾਂ 5 ਸਾਲ ਰਹਿੰਦੇ ਨੇ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ, ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਕਰਦੇ ਨੇ, ਉੱਥੇ ਸੇਵਾ ਕਰਦੇ ਨੇ ਰੱਜ ਰੱਜ ਕੇ। ਤੇ ਸਾਧ ਸੰਗਤ, ਉੱਥੇ ਦਸ਼ਮੇਸ਼ ਪਿਤਾ ਨੇ ਅਨੰਦਪੁਰ ਸਾਹਿਬ ਵੱਖਰੀਆਂ ਵੱਖਰੀਆਂ ਟੁਕੜੀਆਂ ਬਣਾਈਆਂ ਹੁੰਦੀਆਂ ਨੇ ਫੌਜ ਦੀਆਂ।
ਫੌਜ ਦੀਆਂ ਵੱਖਰੀਆਂ ਵੱਖਰੀਆਂ ਟੁਕੜੀਆਂ ਬਣਾਈਆਂ ਹੁੰਦੀਆਂ ਨੇ। ਇੱਕ ਟੁਕੜੀ ਜਿਵੇਂ ਮਤਲਬ ਜਿਹਨੇ ਅੱਗੋਂ ਹਮਲਾ ਕਰਨਾ, ਇੱਕ ਨੇ ਥੋੜ੍ਹਾ ਪਿੱਛਿਓਂ ਕਰਨਾ ਹਮਲਾ। ਇੱਕ ਟੁਕੜੀ ਮਹਾਰਾਜ ਨੇ ਬਣਾਈ ਸੀ ਉੱਥੇ। ਉਹ ਟੁਕੜੀ ਜਿਹਨੇ ਮਤਲਬ ਜਿਹੜੇ ਨਿਪੁੰਨ ਹੁੰਦੇ ਸੀ, ਪੂਰੇ ਸ਼ਸਤਰ ਮਾਹਿਰ ਹੁੰਦੇ ਸੀ, ਤੇ ਉਹਦਾ ਨਾਮ ਸੀ ਸੰਤ ਸਿਪਾਹੀ ਟੁਕੜੀ। ਤੇ ਉਹ ਟੁਕੜੀ ਸੀ ਜਿਨ੍ਹਾਂ ਦਾ ਨਿਤਨੇਮ ਜਪ ਤਪ ਸੀ, ਜਿਹੜੇ ਅੰਮ੍ਰਿਤ ਵੇਲੇ ਜੁੜਦੇ ਵੀ ਸੀ। ਤੇ ਸਾਧ ਸੰਗਤ, ਬਾਬਾ ਦੀਪ ਸਿੰਘ ਜੀ ਉੱਥੇ ਰਹਿ ਕੇ ਹਰ ਤਰੀਕੇ ਦੀ ਸਿੱਖਿਆ ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਦਿਆਂ ਪ੍ਰਾਪਤ ਕੀਤੀ। ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦਾ ਗਿਆਨ ਪ੍ਰਾਪਤ ਕੀਤਾ। ਤੇ ਸਾਧ ਸੰਗਤ, ਉੱਥੇ ਬਾਬਾ ਦੀਪ ਸਿੰਘ ਜੀ ਦਾ ਬੜਾ ਮਨ ਲੱਗਾ। ਤੇ ਫਿਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਆਪਣੇ ਨਗਰ ਆ ਜਾਂਦੇ ਨੇ ਪਹੋਵਿੰਡ। ਉੱਥੇ ਆ ਕੇ ਪ੍ਰਚਾਰ ਕਰਦੇ ਨੇ ਸਿੱਖੀ ਦਾ। ਤੇ ਫਿਰ ਜਦੋਂ ਸਮਾਂ ਬੀਤਦਾ ਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਜਾਂਦੇ ਨੇ ਤੇ ਧੀਰਮੱਲ ਕੋਲ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਮੰਗਾਉਂਦੇ ਨੇ ਤੇ ਧੀਰਮੱਲ ਨਾਂਹ ਕਰ ਦਿੰਦਾ ਹੈ। ਕਹਿੰਦਾ ਕਿ ਜੇ ਇਹ ਆਪਣੇ ਆਪ ਨੂੰ ਗੁਰੂ ਕਹਿੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸੁਪੁੱਤਰ ਨੇ, ਤੇ ਆਪ ਬਾਣੀ ਕਿਉਂ ਨਹੀਂ ਲਿਖ ਲੈਂਦੇ? ਮਨ੍ਹਾ ਕਰ ਦਿੱਤਾ, ਬੀੜ ਨਾ ਦਿੱਤੀ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੁਨੇਹਾ ਭੇਜਿਆ ਪਹੋਵਿੰਡ, ਕਹਿੰਦੇ ਕਿ ਜਾਓ ਭਾਈ ਦੀਪ ਸਿੰਘ ਨੂੰ ਬੁਲਾ ਕੇ ਲਿਆਓ, ਉਹਦੇ ਕੋਲ ਅਸੀਂ ਸੇਵਾ ਲੈਣੀ ਹੈ। ਫਿਰ ਬਾਬਾ ਦੀਪ ਸਿੰਘ ਜੀ ਆਉਂਦੇ ਨੇ ਤੇ ਦਸ਼ਮੇਸ਼ ਪਿਤਾ ਨੇ ਸੇਵਾ ਲਈ ਉਹਨਾਂ ਕੋਲੋਂ। ਜਿਹੜੇ ਭਾਈ ਮਨੀ ਸਿੰਘ ਜੀ ਨੇ, ਉਹ ਉਹਨਾਂ ਨੂੰ ਸੇਵਾ ਦਿੱਤੀ ਲਿਖਣ ਦੀ, ਤੇ ਬਾਬਾ ਦੀਪ ਸਿੰਘ ਜੀ ਨੂੰ ਸੇਵਾ ਮਿਲੀ ਕਾਗਜ਼ ਦੇਣਾ ਹੈ ਬਾਣੀ ਲਿਖਣ ਲਈ ਤੇ ਕਲਮਾਂ ਘੜ ਘੜ ਕੇ ਦੇਣੀਆਂ ਨੇ। ਦਸ਼ਮੇਸ਼ ਪਿਤਾ ਨੇ 9 ਮਹੀਨੇ 9 ਦਿਨ ਤੇ 9 ਘੜੀਆਂ ਦੇ ਵਿੱਚ ਜਿਹੜਾ ਪੂਰਾ ਗੁਰੂ ਗ੍ਰੰਥ ਸਾਹਿਬ ਸੀ ਉਹ ਬੋਲਿਆ, ਉਹ ਬਾਣੀ ਉਚਾਰੀ ਤੇ ਭਾਈ ਮਨੀ ਸਿੰਘ ਜੀ ਨੇ ਬਾਣੀ ਲਿਖੀ ਤੇ ਜਿਹੜੇ ਬਾਬਾ ਦੀਪ ਸਿੰਘ ਜੀ ਉਹ ਕਲਮਾਂ ਘੜ ਘੜ ਕੇ ਦਿੰਦੇ ਨੇ। ਐਡੀ ਵੱਡੀ ਸੇਵਾ ਬਾਬਾ ਦੀਪ ਸਿੰਘ ਜੀ ਦੇ ਹਿੱਸੇ ਆਈ। ਤੇ ਸਾਧ ਸੰਗਤ, ਉਹ ਕਲਮ ਜਿਹੜੀ ਬਾਬਾ ਦੀਪ ਸਿੰਘ ਦੇ ਹਿੱਸੇ ਜਿਹੜੀਆਂ ਕਲਮਾਂ ਘੜ ਘੜ ਕੇ ਦਿੰਦੇ ਰਹੇ ਨਾ ਬਾਣੀ ਲਿਖਣ ਲਈ, ਉਹੀ ਕਲਮ ਅੱਜ ਬਾਬਾ ਦੀਪ ਸਿੰਘ ਜੀ ਦੇ ਹੱਥ ਵਿੱਚ ਹੈ, ਜਿਹੜੇ ਕਰਮ ਬਦਲ ਰਹੀ ਹੈ। ਕੋਈ ਉਹਨਾਂ ਦੇ ਦਰਸ਼ਨ ਦੀਦਾਰ ਲਈ ਉਹਨਾਂ ਦੇ ਦਰ ਤੇ ਆ ਕੇ ਪੁਕਾਰ ਕਰਦਾ ਤੇ ਬਾਬਾ ਦੀਪ ਸਿੰਘ ਉਹਦੀਆਂ ਝੋਲੀਆਂ ਭਰ ਕੇ ਤੋਰਦੇ ਨੇ, ਉਹਨੂੰ ਨਿਹਾਲ ਕਰਕੇ ਤੋਰਦੇ ਨੇ ਸਾਧ ਸੰਗਤ ਜੀ। ਤੇ ਬਾਬਾ ਦੀਪ ਸਿੰਘ ਜੀ ਫਿਰ ਦਮਦਮਾ ਸਾਹਿਬ ਆਉਂਦੇ ਨੇ। ਉੱਥੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਬਾਬਾ ਦੀਪ ਸਿੰਘ ਜੀ 30 ਸਾਲ ਰਹਿ ਕੇ ਸੇਵਾ ਕਰਦੇ ਨੇ, ਉੱਥੇ ਰਹਿੰਦੇ ਨੇ। ਉੱਥੇ ਭੋਰਾ ਸਾਹਿਬ ਦੇ ਵਿੱਚ ਬੈਠਦੇ ਨੇ ਬਾਬਾ ਦੀਪ ਸਿੰਘ, ਉੱਥੇ ਪਹਿਰੇ ਲੱਗਦੇ ਨੇ ਫਿਰ ਬਾਣੀ ਦੇ। ਬੜਾ ਜਪ ਤਪ ਕੀਤਾ ਬਾਬਾ ਦੀਪ ਸਿੰਘ ਨੇ, ਬੜੀ ਬਾਣੀ ਪੜ੍ਹੀ। ਚਾਰ ਜਿਹੜੇ ਮਹਾਰਾਜ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੱਥੀਂ ਲਿਖੇ ਬਾਬਾ ਦੀਪ ਸਿੰਘ ਜੀ ਨੇ।
12 ਸਾਲ ਦੇ ਵਿੱਚ 4 ਸਰੂਪ ਲਿਖੇ। ਹੁਣ ਜਦੋਂ ਸਰੂਪ ਲਿਖਦੇ ਹੋਣਗੇ, ਪਹਿਲਾਂ ਇੱਕ ਮਹਾਰਾਜ ਦਾ ਸਰੂਪ ਅੱਗੇ ਪ੍ਰਕਾਸ਼ ਕਰਦੇ ਹੋਣਗੇ ਤੇ ਪਹਿਲਾਂ ਇੱਕ ਵਾਰੀ ਬਾਣੀ ਉੱਤੋਂ ਪੜ੍ਹਦੇ ਹੋਣਗੇ, ਫਿਰ ਲਿਖਦੇ ਹੋਣਗੇ, ਦੂਜੀ ਵਾਰ ਪੜ੍ਹੀ ਗਈ, ਫਿਰ ਚੈੱਕ ਕਰਦੇ ਹੋਣਗੇ, ਦੁਬਾਰਾ ਪੜ੍ਹਦੇ ਹੋਣਗੇ। ਇੱਦਾਂ ਕਿੰਨੀ ਵਾਰੀ ਬਾਣੀ ਦਾ ਜਾਪ ਹੋਇਆ। 4 ਸਰੂਪ ਲਿਖੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ। ਤੇ ਇਹ ਬਖਸ਼ਿਸ਼ਾਂ ਜਿਹੜੀਆਂ ਨੇ ਅੱਜ ਤੱਕ ਬਾਬਾ ਦੀਪ ਸਿੰਘ ਜਿਹੜੇ ਵਰਤਾ ਰਹੇ ਨੇ, ਤੇ ਉਹ ਕਿੱਥੋਂ ਬਖਸ਼ਿਸ਼ਾਂ ਮਿਲੀਆਂ? ਜਦੋਂ ਅਸੀਂ ਬਾਬਾ ਦੀਪ ਸਿੰਘ ਜੀ ਦਾ ਜੀਵਨ ਪੜ੍ਹਦੇ ਹਾਂ ਨਾ, ਫਿਰ ਪਤਾ ਲੱਗਦਾ ਹੈ ਕਿ ਸ਼ਕਤੀ ਸਾਰੀ ਬਾਣੀ ਦੀ ਹੈ। ਜਿਹੜੀ ਬਾਬਾ ਦੀਪ ਸਿੰਘ ਨੇ ਬਾਣੀ ਪੜ੍ਹੀ ਨਾ, ਉਹ ਬਾਣੀ ਦੀ ਸ਼ਕਤੀ ਹੈ ਸਾਰੀ, ਜਿਹੜੀ ਅੱਜ ਤੱਕ ਵਰਤ ਰਹੀ ਹੈ। ਪਤਾ ਨਹੀਂ ਕਿੰਨੇ ਪਾਠ ਜਪਜੀ ਸਾਹਿਬ ਦੇ ਬਾਬਾ ਦੀਪ ਸਿੰਘ ਡੇਲੀ ਕਰਦੇ, ਸੁਖਮਨੀ ਸਾਹਿਬ ਦੇ ਜਾਪ, ਸਹਿਜ ਪਾਠ ਤੇ ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਹੱਥੀਂ ਲਿਖੀਆਂ ਬਾਬਾ ਦੀਪ ਸਿੰਘ ਨੇ। ਸੋ ਸਾਧ ਸੰਗਤ ਜੀ, ਇਹ ਜਿਹੜੀ ਸੇਵਾ ਹੈ ਨਾ ਬਾਬਾ ਦੀਪ ਸਿੰਘ ਜੀ ਦੀ, ਇੱਕ ਤੇ ਬਾਣੀ ਲਿਖੀ, ਦੂਜੀ ਸੇਵਾ, ਦੋ ਹੀ ਚੀਜ਼ਾਂ ਜਿਹੜੀਆਂ ਥੰਮ ਨੇ ਸਿੱਖ ਪੰਥ ਦਾ, ਇੱਕ ਸੇਵਾ ਤੇ ਇੱਕ ਸਿਮਰਨ। ਸਿਮਰਨ ਵੀ ਬਾਬਾ ਦੀਪ ਸਿੰਘ ਜੀ ਨੇ ਬੜਾ ਕੀਤਾ ਤੇ ਸੇਵਾ ਵੀ ਬੜੀ ਕੀਤੀ। ਦਸ਼ਮੇਸ਼ ਪਿਤਾ ਦੇ ਕੋਲ ਰਹਿ ਕੇ ਜਦੋਂ ਬਾਬਾ ਦੀਪ ਸਿੰਘ ਜੀ ਸੇਵਾ ਕਰਦੇ ਨੇ, ਸਰਬਲੋਹ ਦੇ ਬਾਟੇ ਮਾਂਜਦੇ ਨੇ, ਬਾਟਾ ਮਾਂਜੀ ਜਾਣ ਬਾਬਾ ਦੀਪ ਸਿੰਘ ਰਗੜ ਰਗੜ ਕੇ ਮਾਂਜਦੇ ਨੇ, ਆਪਣਾ ਬਾਰ-ਬਾਰ ਚਿਹਰਾ ਦੇਖਦੇ ਨੇ, ਵਿੱਚ ਚਿਹਰਾ ਦਿਖਦਾ ਏ। ਤੇ ਪਾਤਸ਼ਾਹ ਜੀ ਆਉਂਦੇ ਨੇ ਲਾਗੇ, ਕਹਿੰਦੇ ਦੀਪ ਸਿਆਂ, ਚਿਹਰਾ ਤੇਰਾ ਦਿਖਣ ਲੱਗ ਗਿਆ, ਸਾਫ਼ ਹੋ ਗਿਆ, ਹੁਣ ਛੱਡ ਦੇ, ਵੀ ਬਾਟਾ ਸਾਫ਼ ਹੋ ਗਿਆ, ਹੁਣ ਰਹਿਣ ਦੇ। ਕਹਿੰਦਾ ਨਹੀਂ ਪਾਤਸ਼ਾਹ ਜੀ, ਅਜੇ ਪੂਰਾ ਸਾਫ਼ ਨਹੀਂ ਹੋਇਆ। ਫੇਰ ਮਾਂਜਣ ਲੱਗ ਜਾਂਦੇ ਨੇ। ਤੇ ਕਹਿੰਦੇ ਪਾਤਸ਼ਾਹ ਜੀ ਕਹਿੰਦੇ ਹੋਰ ਕਿੰਨਾ ਕੁ ਸਾਫ਼ ਹੋਣਾ ਆ, ਬਿਲਕੁਲ ਸ਼ੀਸ਼ੇ ਵਾਂਗੂ ਤੇ ਚਮਕ ਰਿਹਾ ਹੈ। ਕਹਿੰਦਾ ਨਹੀਂ ਪਾਤਸ਼ਾਹ ਜੀ, ਅਜੇ ਮੇਰਾ ਮੁਖੜਾ ਦਿਖ ਰਿਹਾ ਵਿੱਚੋਂ, ਜਿੰਨਾ ਚਿਰ ਮੈਨੂੰ ਤੁਹਾਡਾ ਮੁਖੜੇ ਦੇ ਦਰਸ਼ਨ ਨਹੀਂ ਨਾ ਹੁੰਦੇ ਇਹਦੇ ਚੋਂ, ਓਨਾ ਚਿਰ ਇਹ ਸਾਫ਼ ਨਹੀਂ ਹੋਣਾ। ਤੇ ਸਾਧ ਸੰਗਤ ਜੀ, ਇਹ ਭਾਵਨਾ ਸੀ, ਇਹ ਪ੍ਰੇਮ ਸੀ ਬਾਬਾ ਦੀਪ ਸਿੰਘ ਜੀ ਦਾ, ਇਹ ਮੁਹੱਬਤ ਸੀ ਬਾਬਾ ਦੀਪ ਸਿੰਘ ਜੀ ਦਸ਼ਮੇਸ਼ ਪਿਤਾ ਦੇ ਲਈ। ਐਵੇਂ ਨਹੀਂ ਇਹ ਬਰਕਤਾਂ ਅੱਜ ਤੱਕ ਵਰਤ ਰਹੀਆਂ, ਐਵੇਂ ਨਹੀਂ ਵਡਿਆਈ ਕਣ ਕਣ ਜਿਹੜਾ ਆ ਨਾ ਇਸ ਧਰਤੀ ਦਾ ਕਣ ਕਣ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰ ਰਿਹਾ ਹੈ ਕਿ ਬਾਬਾ ਜੀ ਤੁਸੀਂ ਧੰਨ ਹੋ, ਤੁਹਾਡੇ ਵਰਗਾ ਕੋਈ ਹੋਰ ਨਹੀਂ। ਵੀ ਤੁਸੀਂ ਦਸ਼ਮੇਸ਼ ਪਿਤਾ ਦੀ ਸੇਵਾ ਕੀਤੀ, ਜਿਹੜੀ ਬਾਣੀ ਪੜ੍ਹੀ, ਉਹ ਬਾਣੀ ਦੇ ਸਦਕਾ ਹੀ ਬਾਬਾ ਦੀਪ ਸਿੰਘ ਜੀ ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰ ਰਹੇ ਨੇ। ਐਵੇਂ ਨਹੀਂ ਸਾਧ ਸੰਗਤ ਜੀ, ਐਤਵਾਰ ਦੇ ਦਿਨ ਕੀ ਕਿਸੇ ਵੀ ਦਿਨ ਹਫ਼ਤੇ ਦੇ ਚਲੇ ਜਾਓ, ਲਾਈਨਾਂ ਲੱਗੀਆਂ ਹੁੰਦੀਆਂ ਨੇ ਦਰਸ਼ਨ ਕਰਨ ਲਈ। ਕਿਸੇ ਨੂੰ ਬਾਂਹ ਫੜ ਕੇ ਪੁੱਛ ਲਓ, ਭਾਈ ਕੀ ਮਿਲਦਾ ਤੈਨੂੰ, ਉਹ ਸੰਗਤ ਦੱਸੇਗੀ। ਇਹ ਕੋਈ ਕਹਾਣੀਆਂ ਕੋਈ ਆਪੋ ਬਣਾਈਆਂ ਨਹੀਂ, ਇਹ ਸੰਗਤ ਦੇ ਨਾਲ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਵਰਤ ਰਹੇ ਨੇ। ਤੇ ਸਾਧ ਸੰਗਤ ਜੀ, ਅੱਜ ਵੀ ਬਾਬਾ ਦੀਪ ਸਿੰਘ ਜੀ ਇੱਦਾਂ ਹੀ ਵਰਤ ਰਹੇ ਨੇ। ਜਿਹੜੀ ਉਹ ਵਡਿਆਈ, ਉਹ ਬਖਸ਼ਿਸ਼ਾਂ ਦਸ਼ਮੇਸ਼ ਪਿਤਾ ਨੇ ਦਿੱਤੀਆਂ ਸੀ ਨਾ ਕਿ ਹਜ਼ਾਰਾਂ ਦੀਪਾਂ ਨੂੰ ਕੀ ਕਰੇਗਾ, ਰੋਸ਼ਨ ਕਰੇਗਾ, ਉਹ ਅੱਜ ਵੀ ਰੋਸ਼ਨਾ ਰਹੇ ਨੇ, ਕੁੱਲ ਜਹਾਨ ਨੂੰ ਰੁਸ਼ਨਾ ਰਹੇ। ਤਾਂ ਹੀ ਤੇ ਕਣ ਕਣ ਜਿਹੜਾ ਆ ਇਸ ਬ੍ਰਹਿਮੰਡ ਦਾ, ਇਸ ਲੋਕਾਈ ਦਾ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰ ਰਿਹਾ।
ਸਾਧ ਸੰਗਤ ਜੀ, ਸਭ ਦੇ ਦੁੱਖ ਕੱਟਦੇ ਨੇ, ਸਭ ਨੂੰ ਖੁਸ਼ੀਆਂ ਬਖਸ਼ਦੇ ਨੇ। ਬਸ ਅੰਦਰ ਦੀ ਜਿਹੜੀ ਸ਼ਰਧਾ ਆ, ਪ੍ਰੇਮ ਹੈ, ਉਹ ਪੱਕੀ ਹੋਣੀ ਚਾਹੀਦੀ ਹੈ। ਅੱਜ ਜਿਹੜੀ ਅਸੀਂ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ, ਇੱਕ ਵੀਰ ਦੀ ਹੈ। ਵੀਰ ਜਿਹੜਾ ਏ ਹੁਣ ਕੁਛ ਐਸੀ ਸੰਗਤ ਵਿੱਚ ਬੈਠਣ ਕਰਕੇ ਮਾੜੇ ਰਾਹ ਤੇ ਤੁਰ ਜਾਂਦਾ ਏ, ਯਾਨੀ ਨਸ਼ਿਆਂ ਵਿੱਚ ਪੈ ਜਾਂਦਾ ਏ। ਦਿਨ ਰਾਤ ਸ਼ਰਾਬ ਦਾ ਸੇਵਨ ਕਰਨਾ, ਸ਼ਰਾਬ ਤੋਂ ਬਿਨਾਂ ਕੁਛ ਦਿਖਣਾ ਨਾ, ਘਰ ਦੇ ਗਹਿਣੇ ਗੱਟੇ ਜੋ ਲੱਭਣਾ ਵੇਚ ਦੇਣਾ, ਪਰ ਸ਼ਰਾਬ ਪੀਣੀ। ਸਾਰੇ ਇਲਾਕੇ ਨੇ, ਸਾਰੇ ਪਿੰਡ ਨੇ ਕਹਿਣਾ ਕਿ ਇਹ ਬੰਦਾ ਜਿਹੜਾ ਆ, ਇਹ ਘਰ ਨੂੰ ਉਜਾੜ ਕੇ ਬਹਿ ਗਿਆ ਹੈ, ਇਹ ਕਦੀ ਸੁਧਰ ਨਹੀਂ ਸਕਦਾ। ਤੇ ਜਿਹੜੀ ਇਹਦੇ ਘਰ ਆਏਗੀ ਉਹ ਵੀ ਜਿਹੜੀ ਉਹਦੇ ਵੀ ਕਰਮ ਮਾੜੇ ਹੋਣਗੇ ਜਿਹੜੇ ਨਾਲ ਇਹ ਵਿਆਹਿਆ ਜਾਏਗਾ। ਪਰ ਮਹਾਰਾਜ ਦੀ ਖੇਡ ਬਣਦੀ ਆ, ਕੋਈ ਝੂਠਾ ਕਿਸੇ ਵੀ ਤਰੀਕੇ ਨਾਲ ਇਹਦਾ ਵਿਆਹ ਕਰਵਾ ਦਿੰਦਾ ਹੈ। ਵਿਆਹ ਹੋ ਜਾਂਦਾ, ਜਿਹੜੀ ਆਉਂਦੀ ਹੈ ਉਹ ਕੁੜੀ ਜਿਹੜੀ ਹੁੰਦੀ ਹੈ, ਉਹ ਜਿਹੜੀ ਧੀ ਇਹਦੇ ਘਰ ਵਿਆਹ ਕੇ ਆਉਂਦੀ ਹੈ, ਜਿਹੜੀ ਇਹਦੀ ਪਤਨੀ ਬਣ ਕੇ ਆਉਂਦੀ ਹੈ, ਉਹ ਬਾਣੀ ਪੜ੍ਹਨ ਵਾਲੀ ਹੁੰਦੀ ਹੈ। ਕਿਵੇਂ ਪਰਮਾਤਮਾ ਕਿਸੇ ਨੂੰ ਐਦਾਂ ਸੰਜੋਗ ਰਲਾ ਦਿੰਦਾ, ਇੱਕ ਮਾੜਾ ਹੁੰਦਾ, ਦੂਜਾ ਚੰਗਾ ਆ ਕੇ ਉਹਦੇ ਮਾੜੇ ਗੁਣ ਬਾਹਰ ਕੱਢ ਦਿੰਦਾ ਹੈ। ਤੇ ਉਹ ਭੈਣ ਜਿਹੜੀ ਆਉਂਦੀ ਇਹਦੇ ਘਰ, ਉਹ ਕਹਿੰਦੀ ਮੈਂ ਤੇ ਬਾਣੀ ਪੜ੍ਹਨ ਵਾਲੀ ਹਾਂ, ਇੱਥੇ ਸ਼ਰਾਬਾਂ ਪੀਂਦੇ ਨੇ, ਮੈਨੂੰ ਤੇ ਆਹ ਕਿਹਾ ਗਿਆ ਸੀ, ਬਾਹਰ ਆਹ ਨਿਕਲਿਆ। ਤੇ ਉਹ ਭੈਣ ਜਿਹੜੀ ਆ, ਪਰ ਉਹ ਹਿੰਮਤ ਨਹੀਂ ਹਾਰਦੀ। ਘਰ ਦੇ ਬੜਾ ਕਹਿੰਦੇ ਨੇ ਵੀ ਸਾਡੇ ਨਾਲ ਧੋਖਾ ਹੋਇਆ ਆ, ਵੀ ਤੂੰ ਚੱਲ ਧੀਏ, ਆਪਾਂ ਇੱਥੇ ਨਹੀਂ ਰਹਿਣਾ, ਤੂੰ ਇੱਥੇ ਨਹੀਂ ਰਹਿਣਾ, ਤੂੰ ਇੱਥੇ ਰਹਿ ਹੀ ਨਹੀਂ ਸਕਦੀ, ਇਹ ਸਾਡੇ ਮਤਲਬ ਦੇ ਲੋਕ ਹੀ ਨਹੀਂ ਹੈਗੇ, ਵੀ ਅਜੇ ਕੁਛ ਨਹੀਂ ਵਿਗੜਿਆ। ਪਰ ਉਹ ਭੈਣ ਕਹਿੰਦੀ ਕਿ ਜੇ ਮੇਰੇ ਆਨੰਦ ਕਾਰਜ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਹੋ ਗਏ ਆ ਨਾ, ਤੇ ਮੈਂ ਛੱਡ ਨਹੀਂ ਸਕਦੀ। ਮੈਂ ਹੁਣ ਮਹਾਰਾਜ ਦੇ ਅੱਗੇ ਕੀ ਮੂੰਹ ਲੈ ਕੇ ਜਾਊਂਗੀ ਜੇ ਮੈਂ ਰਿਸ਼ਤਾ ਛੱਡਦੀ ਹਾਂ। ਤੇ ਭੈਣ ਕਹਿੰਦੀ ਕਿ ਮੈਨੂੰ ਆਪਣੇ ਬਾਪੂ ਤੇ ਭਰੋਸਾ ਹੈ, ਮੈਨੂੰ ਦਸ਼ਮੇਸ਼ ਪਿਤਾ ਤੇ, ਮੈਨੂੰ ਬਾਪੂ ਦੀਪ ਸਿੰਘ ਜੀ ਤੇ ਭਰੋਸਾ ਏ, ਉਹ ਉਹਨਾਂ ਨੇ ਜੋ ਕੀਤਾ ਵਧੀਆ ਕੀਤਾ, ਤੇ ਮੈਂ ਹੁਣ ਜੇ ਮੇਰੇ ਲਈ ਸਹੀ ਹੈ ਤੇ ਮੈਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਹਨੂੰ ਇਸ ਨਸ਼ੇ ਵਾਲੀ ਦਲਦਲ ਚੋਂ ਕੱਢਾਂਗੀ। ਉਹ ਭੈਣ ਕਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕਰਤੀ। ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ, ਕਹਿੰਦੀ ਕਿ ਮੈਂ ਲਗਾਤਾਰ ਚੁਪਹਿਰੇ ਕੱਟੇ, ਮੈਂ ਖੁੱਲ੍ਹੇ ਚੁਪਹਿਰੇ ਸੁੱਖ ਲਏ ਕਿ ਬਾਬਾ ਜੀ ਮੈਂ ਖੁੱਲ੍ਹੇ ਚੁਪਹਿਰੇ ਭਰਾਂਗੀ, ਬਸ ਮੇਰੇ ਪਤੀ ਦਾ ਨਸ਼ਾ ਛੁਡਾ ਦਿਓ। ਹੁਣ ਮੈਨੂੰ ਵੀ ਕਈ ਇੱਥੇ ਵੀਰ ਭੈਣਾਂ ਕਮੈਂਟ ਕਰਦੇ ਨੇ ਕਿ ਸਾਡੀ ਆਹ ਪ੍ਰੋਬਲਮ ਹੈ। ਸਾਧ ਸੰਗਤ ਜੀ, ਤੁਸੀਂ ਸ਼ੇਅਰ ਕਰ ਸਕਦੇ ਹੋ ਆਪਣੇ ਵਿਊ ਕਮੈਂਟ ਵਿੱਚ। ਜੇ ਕਿਸੇ ਨਾਲ ਕੋਈ ਬਾਬਾ ਦੀਪ ਸਿੰਘ ਨੇ ਇੱਦਾਂ ਹੱਡ ਬੀਤੀ ਵਰਤਾਈ, ਉਹ ਵੀ ਸਾਂਝੀ ਕਰ ਸਕਦੇ ਹੋ। ਕਮੈਂਟ ਬਾਕਸ ਵਿੱਚ ਨੰਬਰ ਮੰਗ ਸਕਦੇ ਹੋ, ਉੱਥੇ ਦੱਸਣੀ ਉੱਥੇ ਦੱਸ ਸਕਦੇ ਹੋ WhatsApp 'ਤੇ। ਤੇ ਕਮੈਂਟ ਕਰਦੇ ਨੇ ਕਿ ਸਾਡੀ ਇਹ ਪ੍ਰੋਬਲਮ ਸਹੀ ਨਹੀਂ ਹੋ ਰਹੀ। ਸਾਧ ਸੰਗਤ ਜੀ, ਸਭ ਤੋਂ ਵੱਡੇ ਜਿਹੜਾ ਸਾਡਾ ਬਾਪੂ ਹੈ, ਜੋ ਖੰਡੇ ਵਾਲਾ ਬਾਪੂ ਹੈ, ਉਹਨੂੰ ਸੁਣਾਓ ਤੇ ਸਹੀ।
ਸਭ ਦੀ ਸੁਣਦਾ ਹੈ। ਬਸ ਹਿਰਦੇ ਚੋਂ ਜਿੱਦਣ ਵੈਰਾਗ ਅੱਖਾਂ ਚੋਂ ਆ ਗਿਆ ਨਾ, ਅਸਲੀ ਵੈਰਾਗ, ਰੋਣ ਵਾਲਾ ਨਹੀਂ, ਵੀ ਅੰਦਰ ਕੋਈ ਦੁੱਖ ਨਹੀਂ ਆ ਪਰ ਵੈਰਾਗ ਵਹਿ ਰਿਹਾ ਹੈ, ਜਲ ਅੱਖਾਂ ਚੋਂ ਆ ਰਿਹਾ ਬਾਹਰ। ਤੇ ਸਾਧ ਸੰਗਤ ਜੀ, ਗੱਲ ਉਦਣ ਬਣਨੀ, ਉਦਣ ਅਰਦਾਸ ਕਬੂਲ ਹੋਣੀ ਹੈ। ਤੇ ਉਹ ਭੈਣ ਕਹਿੰਦੀ ਕਿ ਮੈਂ ਵੀ ਬਾਬਾ ਦੀਪ ਸਿੰਘ ਤੇ ਬੜਾ ਭਰੋਸਾ ਮੈਨੂੰ ਵੀ ਇਹ ਸਭ ਕੁਝ ਠੀਕ ਕਰਨਗੇ। ਭੈਣ ਕਹਿੰਦੀ ਕਿ ਮੈਂ ਚੁਪਹਿਰੇ ਖੁੱਲ੍ਹੇ ਸੁੱਖ ਲਏ ਤੇ ਚੁਪਹਿਰੇ ਕੱਟਦੀ ਰਹੀ, ਬਾਣੀ ਪੜ੍ਹਦੀ ਰਹੀ, ਤੇ ਉੱਥੋਂ ਮੈਂ ਜੋਤ ਦਾ ਘਿਓ ਲਿਆਉਣਾ ਤੇ ਜਿਹੜੀ ਮੈਂ ਆਪਣੇ ਹਸਬੈਂਡ ਲਈ ਪ੍ਰਸ਼ਾਦੇ ਪਕਾਉਣੇ ਉਹਦੇ ਨੂੰ ਲਾ ਦੇਣਾ ਵੀ ਕਿਸੇ ਤਰੀਕੇ ਨਾਲ ਇਹਨੂੰ ਖਵਾਉਣਾ। ਪਰ ਕਹਿੰਦਾ ਕਿ ਉਹ ਸ਼ਰਾਬ ਦੀ ਲਤ ਨਾ ਛੁੱਟੇ ਉਹਦੀ। ਮੇਰੇ ਮਨ 'ਚ ਕਹਿੰਦੇ ਵੀ ਕੋਈ ਆਈ ਨਹੀਂ। ਮੈਂ ਕਿਹਾ ਮੈਂ ਤੇ ਖੁੱਲ੍ਹੇ ਚੁਪਹਿਰੇ ਸੁੱਖੇ, ਹੁਣ ਵੇਖੋ ਬਾਬਾ ਜੀ ਕਦੋਂ ਖੁਸ਼ ਹੁੰਦੇ ਨੇ। ਕਾਹਲੀ ਨਹੀਂ ਕਰਨੀ ਚਾਹੀਦੀ ਸਾਧ ਸੰਗਤ ਜੀ। ਅਸੀਂ ਚਾਹੁੰਦੇ ਹਾਂ ਅੱਜ ਅਰਦਾਸ ਕਰੀਏ, ਕੱਲ੍ਹ ਅਰਦਾਸ ਕਬੂਲੀ ਜਾਵੇ, ਪਰ ਇੱਦਾਂ ਨਹੀਂ ਹੁੰਦਾ। ਹਰੇਕ ਚੀਜ਼ ਦਾ ਕੋਈ ਵਕਤ ਹੈ, ਵਕਤ ਪਾ ਕੇ ਕੋਈ ਚੀਜ਼ਾਂ ਮਿਲਦੀਆਂ ਨੇ। ਸੋ ਭੈਣ ਕਹਿੰਦੀ ਕਿ ਮੈਂ ਚੁਪਹਿਰੇ ਖੁੱਲ੍ਹੇ ਸੁੱਖੇ, ਮੈਂ ਚੁਪਹਿਰੇ ਕੱਟਦੀ ਰਹੀ ਤੇ ਨਾਲ ਨਾਲ ਮੈਂ ਉਹਦੇ ਲਾਗੇ ਵੀ ਕਿਸੇ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿਣਾ, ਉਹਨੂੰ ਵੀ ਕਹਿਣਾ ਵੀ ਮੈਂ ਤੈਨੂੰ ਪੈਸੇ ਦੇਵਾਂਗੀ ਸ਼ਰਾਬ ਪੀਣ ਵਾਸਤੇ, ਪਰ ਤੂੰ ਆਹ ਕਹਿ ਪਹਿਲਾਂ। ਕਿਸੇ ਤਰੀਕੇ ਨਾਲ ਉਹਦੇ ਮੂੰਹ 'ਚ ਬਾਬਾ ਜੀ ਦਾ ਨਾਂ ਕਹਾਉਣਾ। ਤੇ ਕਹਿੰਦੀ ਇੱਦਾਂ ਕਰਦਿਆਂ ਕਰਦਿਆਂ ਪਤਾ ਨਹੀਂ 2 ਕਿ 3 ਮਹੀਨੇ ਬਾਅਦ ਥੋੜ੍ਹਾ ਥੋੜ੍ਹਾ ਮੈਨੂੰ ਅਸਰ ਦਿਖਣਾ ਸ਼ੁਰੂ ਹੋਇਆ ਵੀ ਉਹ ਪਹਿਲਾਂ ਦਾੜ੍ਹੀ ਦੂੜੀ ਕਟਾ ਲੈਂਦਾ ਸੀ, ਹੁਣ ਉਹਨੇ ਦਾੜ੍ਹੀ ਕਟਾਉਣੀ ਛੱਡਤੀ। ਸ਼ਰਾਬ ਪੀਂਦਾ ਸੀ, ਹੌਲੀ ਹੌਲੀ ਸ਼ਰਾਬ ਘਟੀ। ਪਹਿਲਾਂ ਇੱਕ ਦਿਨ 'ਚ ਸਾਰਾ ਦਿਨ ਹੀ ਪੀਂਦਾ ਸੀ, ਫਿਰ ਇੱਕ ਦਿਨ ਮਤਲਬ ਥੋੜ੍ਹਾ ਥੋੜ੍ਹਾ ਘਟਣਾ ਸ਼ੁਰੂ ਹੋਇਆ, ਫਿਰ ਇੱਕ ਟਾਈਮ 'ਤੇ ਆਇਆ, ਫਿਰ 2 ਦਿਨ ਬਾਅਦ, 3 ਦਿਨ ਬਾਅਦ। ਕਹਿੰਦਾ ਹੌਲੀ ਹੌਲੀ ਉਹਦਾ ਮਨ ਇੱਦਾਂ ਦਾ ਹੋ ਗਿਆ ਤੇ ਮੇਰੇ ਲਾਗੇ ਬੈਠਣਾ ਉਹਨੇ ਆ ਕੇ ਮੈਨੂੰ ਕਹਿਣਾ ਕਿ ਤੂੰ ਜਦੋਂ ਦੀ ਮੇਰੇ ਘਰ 'ਚ ਆਈ ਹੈ ਨਾ, ਤੇ ਮੇਰਾ ਘਰ ਬਦਲ ਗਿਆ, ਮੇਰਾ ਘਰ ਘਰ ਅਸਲੀ ਤੇਰੇ ਆਉਣ ਤੋਂ ਬਾਅਦ 'ਚ ਹੋਇਆ। ਲੋਕੀ ਤੇ ਮੇਰਾ ਮਜ਼ਾਕ ਉਡਾਉਂਦੇ ਸੀ ਵੀ ਇਹ ਜਿਹੜੀ ਇਹਦੇ ਘਰ ਆਏਗੀ ਉਹਦੇ ਕਰਮ ਫੁੱਟੇ ਹੋਣਗੇ, ਪਰ ਤੂੰ ਮੇਰੇ ਕਰਮ ਵੀ ਚੰਗੇ ਕਰਤੇ ਕਿ ਮੈਂ ਚਾਹੁੰਦਾ ਨਸ਼ਾ ਛੱਡਣਾ ਹੁਣ, ਮੈਂ ਚਾਹੁੰਦਾ ਹੈ ਕਿ ਮੈਂ ਵੀ ਗੁਰੂ ਵਾਲਾ ਬਣਾ। ਤੇ ਸਾਧ ਸੰਗਤ ਜੀ, ਉਹ ਭੈਣ ਕਹਿੰਦੀ ਕਿ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਮੇਰਾ ਪਤੀ ਆਪ ਨਸ਼ਾ ਛੱਡਿਆ ਬਿਨਾਂ ਕਿਸੇ ਨਸ਼ਾ ਕੇਂਦਰ, ਛਡਾਊ ਕੇਂਦਰ ਗਏ ਬਿਨਾਂ। ਤੇ ਐਦਾਂ ਦਾ ਬਾਪੂ ਕਿਤੇ ਲੱਭ ਜਾਣਾ ਆ ਜਿਹੜਾ ਘਰ ਬੈਠਿਆਂ ਹੀ ਨਸ਼ੇ ਛਡਾ ਦੇ, ਕਿਸੇ ਮਾੜੇ ਕਰਮਾਂ ਨਸ਼ੇ ਚੋਂ ਕੱਢ ਕੇ ਸਿੱਧਾ ਗੁਰਬਾਣੀ 'ਚ ਗੁਰੂ ਕਾ ਸਿੱਖ ਬਣਾ ਦੇ। ਹੈ ਕੋਈ ਇੱਦਾਂ ਦਾ ਡਾਕਟਰ? ਇਹ ਸਿਰਫ ਬਾਬਾ ਦੀਪ ਸਿੰਘ ਜੀ ਕਰ ਸਕਦੇ ਨੇ। ਨਸ਼ੇ ਚੋਂ ਕੱਢ ਕੇ ਸਿੱਧਾ ਹੀ ਉਹਨੂੰ ਗੁਰੂ ਵਾਲਾ ਸਿੱਖ ਬਣਾ ਦਿੱਤਾ, ਬਾਣੀ ਪੜ੍ਹਨ ਵਾਲਾ। ਇੱਕ ਪਤਨੀ ਦੀ ਮਰਜ਼ੀ ਹੈ ਉਹ ਪਤੀ ਨੂੰ ਕਿਹੜੇ ਰਾਹ ਤੇ ਲੈ ਕੇ ਜਾਣਾ ਚਾਹੁੰਦੀ ਹੈ, ਮਾੜੇ ਰਾਹ ਤੋਂ ਕੱਢ ਕੇ ਚੰਗੇ ਤੇ ਲੈ ਕੇ ਜਾ ਸਕਦੀ। ਉਹ ਭੈਣ ਨੇ ਹਿੰਡ ਨਹੀਂ ਛੱਡੀ ਕਿ ਇਹ ਮੇਰਾ ਪਤੀ ਹੈ, ਮੈਂ ਇੱਥੇ ਵਿਆਹੀ ਗਈ ਹਾਂ, ਮੈਂ ਇਹਨੂੰ ਸਹੀ ਰਸਤੇ ਤੇ ਲਿਆਉਂਗੀ। ਤੇ ਉਹ ਭੈਣ ਨੇ ਫਿਰ ਪਤੀ ਨੂੰ ਉਸ ਦਲਦਲ ਚੋਂ ਕੱਢਿਆ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ। ਤੇ ਉਹ ਭੈਣ ਕਹਿੰਦੀ ਕਿ ਬਾਬਾ ਦੀਪ ਸਿੰਘ ਨੇ ਮੇਰੀ ਰੱਖਿਆ ਕੀਤੀ, ਮੇਰੇ ਪਤੀ ਨੂੰ ਇੱਥੋਂ ਕੱਢਿਆ ਤੇ ਮੇਰੇ ਕੋਲੋਂ ਕਢਵਾਇਆ। ਤੇ ਹੁਣ ਉਹ ਭੈਣ ਤੇ ਉਹਦਾ ਪਤੀ ਵਧੀਆ ਗੁਰਸਿੱਖ ਵਾਲਾ ਜੀਵਨ ਬਤੀਤ ਕਰ ਰਹੇ ਨੇ ਤੇ ਸ਼ਹੀਦਾਂ ਸਾਹਿਬ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਸੋ ਸਾਧ ਸੰਗਤ ਜੀ, ਇੱਦਾਂ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ। ਸਭ ਦੀ ਸੁਣਦੇ ਨੇ, ਪਰ ਸੁਣਾਉਣ ਵਾਲਾ ਚਾਹੀਦਾ। ਵਡਿਆਈ ਐਵੇਂ ਨਹੀਂ ਕਣ ਕਣ ਕਰ ਰਿਹਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕੀਤੀਆਂ ਹੋਈਆਂ ਬਖਸ਼ਿਸ਼ਾਂ ਹੀ ਅੱਜ ਵਰਤਾ ਰਹੇ ਨੇ ਬਾਬਾ ਦੀਪ ਸਿੰਘ ਜੀ। ਸੋ ਸਾਧ ਸੰਗਤ ਜੀ, ਪਿਆਰ ਦੇ ਨਾਲ ਜਪੋ ਤੁਸੀਂ ਵੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।